ਮੈਂ ਇਸੇ ਜਸਵਿੰਦਰ ਸਿੰਘ, ਥਾਣਾ ਸਦਰ ਫਗਵਾੜਾ ਤੋਂ। ਮੈਨੂੰ ਇਤਲਾਹ ਮਿਲੀ ਸੀ, ਮੈਂ ਥਾਣੇ ਹਾਜ਼ਰ ਸੀ ਡਿਊਟੀ ਅਫਸਰ, ਕਿ ਖਲਵਾੜਾ ਕੱਟ ਤੇ ਇੱਕ ਐਕਸੀਡੈਂਟ ਹੋਇਆ ਡਿਜ਼ਾਇਰ ਕਾਰ ਦਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਡਿਜ਼ਾਇਰ ਕਾਰ ਆ, ਉਹਦਾ ਓਵਰ ਬ੍ਰਿਜ ਨਹੀਂ, ਓਵਰਪਾਸ ਵਾਲਾ ਲੋਹੇ ਦਾ ਬਣਿਆ ਪੁਲ ਆ, ਉਹਦੇ ਪਿੱਲਰਾਂ ਨਾਲ ਗੱਡੀ ਟਕਰਾਈ ਆ।
ਸਰ, ਕੋਈ ਟਕਰਾਉਣ ਦਾ ਕਾਰਨ ਪਤਾ ਲੱਗਾ ਜੀ?
ਉਹ ਇੱਥੇ ਇੱਕ ਕੱਟ ਹੈਗਾ ਜੀਟੀ ਰੋਡ 'ਚ, ਉੱਥੇ ਥੋੜ੍ਹਾ ਬਿਜ਼ੀ ਆ, ਬਟ ਇਹਦੇ ਨਾਲ ਗੱਡੀ ਕੋਈ ਨਹੀਂ ਟਕਰਾਈ।
ਸਰ, ਕਿੰਨੇ ਜਾਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਦੋ ਜਣੇ ਸੀ।
ਕਿੱਦਾਂ, ਠੀਕ ਆ ਹਾਲਤ ਸਰ ਦੋਨਾਂ ਦੀ?
ਨਹੀਂ, ਇੱਕ ਜਿਹੜਾ ਜੈਂਟਸ ਪਰਸਨ ਸੀ ਜਿਹੜਾ ਗੱਡੀ ਚਲਾਉਂਦਾ ਸੀ, ਪਰਮਜੀਤ ਸਿੰਘ ਸਨ of Amarjit Singh, ਵਾਸੀ ਪਿੰਡ ਪੋਸੀ, ਥਾਣਾ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ, ਉਹਦੀ ਡੈਥ ਹੋ ਗਈ ਆ ਅਤੇ ਉਹਦੀ ਵਾਈਫ ਹੈ ਨਾਲ ਗੁਰਮਿੰਦਰ ਕੌਰ ਜੀ, ਉਹਦੇ ਸੱਟਾਂ ਲੱਗੀਆਂ, ਉਹ ਇੱਥੇ ਦਾਖਲ ਹੈ ਸਿਵਲ ਹਸਪਤਾਲ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਉਹਨਾਂ ਦੇ ਵਾਰਿਸ ਆ, ਉਹ ਜੋ ਬਿਆਨ ਲਿਖਾਉਣਗੇ ਆਪਾਂ ਇੱਦਾਂ ਕਾਰਵਾਈ ਕਰਾਂਗੇ।
ਅ, ਸਾਡੇ ਕੋਲ ਸਾਢੇ ਬਾਰਾਂ ਦੇ ਕਰੀਬ ਦੋ ਪੇਸ਼ੈਂਟਸ ਆਏ ਨੇ। ਉਹਨਾਂ ਚੋਂ ਇੱਕ ਜੋ ਮੇਲ ਸੀਗੇ ਚੁਤਾਲੀ ਸਾਲ ਦੇ, ਉਹ ਬ੍ਰੌਟ ਡੈਡ ਆਏ ਨੇ। ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਖਲਵਾੜਾ ਬਾਈਪਾਸ ਦੇ ਕੋਲ, ਤੇ ਜੋ ਉਹਨਾਂ ਦੇ ਵਾਈਫ ਨੇ ਗੁਰਵਿੰਦਰ ਕੌਰ, ਉਹ ਜੇਰੇ ਇਲਾਜ ਨੇ, ਸਿਰ ਤੇ ਸੱਟ ਲੱਗੀ ਹੈ, ਬਟ ਐਜ਼ it is ਜਾਨ ਨੂੰ ਕੋਈ ਖਤਰਾ ਨਹੀਂ।
ਮੈਂ ਇਸੇ ਜਸਵਿੰਦਰ ਸਿੰਘ, ਥਾਣਾ ਸਦਰ ਫਗਵਾੜਾ ਤੋਂ। ਮੈਨੂੰ ਇਤਲਾਹ ਮਿਲੀ ਸੀ, ਮੈਂ ਥਾਣੇ ਹਾਜ਼ਰ ਸੀ ਡਿਊਟੀ ਅਫਸਰ, ਕਿ ਖਲਵਾੜਾ ਕੱਟ ਤੇ ਇੱਕ ਐਕਸੀਡੈਂਟ ਹੋਇਆ ਡਿਜ਼ਾਇਰ ਕਾਰ ਦਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਡਿਜ਼ਾਇਰ ਕਾਰ ਆ, ਉਹਦਾ ਓਵਰ ਬ੍ਰਿਜ ਨਹੀਂ, ਓਵਰਪਾਸ ਵਾਲਾ ਲੋਹੇ ਦਾ ਬਣਿਆ ਪੁਲ ਆ, ਉਹਦੇ ਪਿੱਲਰਾਂ ਨਾਲ ਗੱਡੀ ਟਕਰਾਈ ਆ।
ਸਰ, ਕੋਈ ਟਕਰਾਉਣ ਦਾ ਕਾਰਨ ਪਤਾ ਲੱਗਾ ਜੀ?
ਉਹ ਇੱਥੇ ਇੱਕ ਕੱਟ ਹੈਗਾ ਜੀਟੀ ਰੋਡ 'ਚ, ਉੱਥੇ ਥੋੜ੍ਹਾ ਬਿਜ਼ੀ ਆ, ਬਟ ਇਹਦੇ ਨਾਲ ਗੱਡੀ ਕੋਈ ਨਹੀਂ ਟਕਰਾਈ।
ਸਰ, ਕਿੰਨੇ ਜਾਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਦੋ ਜਣੇ ਸੀ।
ਕਿੱਦਾਂ, ਠੀਕ ਆ ਹਾਲਤ ਸਰ ਦੋਨਾਂ ਦੀ?
ਨਹੀਂ, ਇੱਕ ਜਿਹੜਾ ਜੈਂਟਸ ਪਰਸਨ ਸੀ ਜਿਹੜਾ ਗੱਡੀ ਚਲਾਉਂਦਾ ਸੀ, ਪਰਮਜੀਤ ਸਿੰਘ ਸਨ of Amarjit Singh, ਵਾਸੀ ਪਿੰਡ ਪੋਸੀ, ਥਾਣਾ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ, ਉਹਦੀ ਡੈਥ ਹੋ ਗਈ ਆ ਅਤੇ ਉਹਦੀ ਵਾਈਫ ਹੈ ਨਾਲ ਗੁਰਮਿੰਦਰ ਕੌਰ ਜੀ, ਉਹਦੇ ਸੱਟਾਂ ਲੱਗੀਆਂ, ਉਹ ਇੱਥੇ ਦਾਖਲ ਹੈ ਸਿਵਲ ਹਸਪਤਾਲ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਉਹਨਾਂ ਦੇ ਵਾਰਿਸ ਆ, ਉਹ ਜੋ ਬਿਆਨ ਲਿਖਾਉਣਗੇ ਆਪਾਂ ਇੱਦਾਂ ਕਾਰਵਾਈ ਕਰਾਂਗੇ।
ਅ, ਸਾਡੇ ਕੋਲ ਸਾਢੇ ਬਾਰਾਂ ਦੇ ਕਰੀਬ ਦੋ ਪੇਸ਼ੈਂਟਸ ਆਏ ਨੇ। ਉਹਨਾਂ ਚੋਂ ਇੱਕ ਜੋ ਮੇਲ ਸੀਗੇ ਚੁਤਾਲੀ ਸਾਲ ਦੇ, ਉਹ ਬ੍ਰੌਟ ਡੈਡ ਆਏ ਨੇ। ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਖਲਵਾੜਾ ਬਾਈਪਾਸ ਦੇ ਕੋਲ, ਤੇ ਜੋ ਉਹਨਾਂ ਦੇ ਵਾਈਫ ਨੇ ਗੁਰਵਿੰਦਰ ਕੌਰ, ਉਹ ਜੇਰੇ ਇਲਾਜ ਨੇ, ਸਿਰ ਤੇ ਸੱਟ ਲੱਗੀ ਹੈ, ਬਟ ਐਜ਼ it is ਜਾਨ ਨੂੰ ਕੋਈ ਖਤਰਾ ਨਹੀਂ।